Punjab ਸਰਕਾਰ ਦੇ ਵੱਲੋਂ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਦੇ ਤਹਿਤ ਬੱਸੀ ਪਠਾਣਾ ਹਲਕਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਤਹਿਤ ਖਮਾਣੋ ਪਿੰਡ ਧਨੌਲਾ ਦੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦਾ 4000 ਦਾ ਕੰਮ ਦੇ ਲਈ ਤਕਰੀਬਨ 6 ਲੱਖ ਰੁਪਏ ਦੀ ਲਾਗਤ ਨਾਲ ਉਸਾਰ ਦਾ ਉਦਘਾਟਨ ਕਰਨ ਮੌਕੇ ਉਹ ਆ ਖੁਦ ਪਹੁੰਚੇ। ਇਸ ਮੌਕੇ ਤੇ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ punjab ਸਰਕਾਰ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੇ ਲਈ ਉਹ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਦੇ ਤਹਿਤ ਸਕੂਲਾਂ ਦੇ ਨਾਲ ਨਾਲ ਸ਼ਹਿਰਾਂ ਦਾ ਵੀ ਕੰਮ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਕੂਲਾਂ ਦੀ ਸਿੱਖਿਆ ਦਾ ਮਿਆਰ ਉੱਚਾ ਚੱਕਣ ਨਾਲ ਕੋਈ ਬੱਚਾ ਅਸੀਂ ਜ਼ਮੀਨ ਤੇ ਨਹੀਂ ਬੈਠਣ ਦੇਣਾ, ਇਸ ਲਈ ਅਸੀਂ ਸਾਰੇ ਸਕੂਲਾਂ ਦੇ ਵਿੱਚ ਵਧੀਆ ਪ੍ਰਬੰਧ ਕਰ ਰਹੇ ਹਾਂ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਆਪ ਦੇਖੋ ਸੁਣੋ।
ਬੈਂਸ ਜੀ ਸਾਡੇ ਸਿੱਖਿਆ ਮੰਤਰੀ ਜੀ ਵੱਲੋਂ ਵੀ, ਸੋ ਅਸੀਂ ਉਹਦੇ ਤਹਿਤ ਉਸੇ ਲੜੀ ਦੇ ਤਹਿਤ ਜਿਹੜੇ ਸਕੂਲਾਂ ਦੇ ਵਿੱਚ ਜਾਂਦੇ ਹਾਂ, ਸਕੂਲਾਂ ਦੇ ਵਿੱਚ ਅਸੀਂ ਬਾਊਂਡਰੀ ਲੈਸ ਜਿਹੜੇ ਸਕੂਲ ਸੀ ਸਾਰਿਆਂ 'ਚ ਬਾਊਂਡਰੀ ਵਾਲ ਜਿਹੜੀ ਆ ਉਹ ਬਣਾਈ ਹੈਗੀ ਆ। ਇਸ ਸਕੂਲ ਦੇ ਵਿੱਚ ਤਕਰੀਬਨ 6.5 ਲੱਖ ਰੁਪਏ ਦੀ ਕਰੀਬ ਲਾਗਤ ਦੇ ਨਾਲ ਜਿਹੜੇ ਬਾਊਂਡਰੀ ਵਾਲ ਬਣਾਈ ਗਈ ਆ। ਹੋਰ ਵੀ ਜਿਹੜੇ ਸਕੂਲ ਨੂੰ ਇਨਫਰਾਸਟ੍ਰਕਚਰ ਦੀ ਲੋੜ ਆ, ਕੋਈ ਹੋਰ ਚੀਜ਼ਾਂ ਦੀ ਲੋੜ ਵੀ ਆ, ਉਹ ਵੀ ਜਿਹੜੀਆਂ ਅਵੇਲੇਬਲ ਕਰਵਾਈਆਂ ਜਾਣਗੀਆਂ। ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਇਹ ਵਧਦਾ ਹੋਇਆ ਕਦਮ ਆ। ਸਾਡੇ ਡਿਪਟੀ DO ਸਾਹਿਬ ਖੜ੍ਹੇ ਨੇ, ਮੈਨੂੰ ਟੀਚਰ ਸਾਹਿਬਾਨ ਵੀ ਨੇ, ਸਾਰਿਆਂ ਤੋਂ ਕਈ ਵਾਰੀ ਸੁਣਨ ਨੂੰ ਵੀ ਮਿਲਦਾ, ਕਿਉਂਕਿ ਸਮਾਂ ਹੋਇਆ ਕਰਦਾ ਜੀ ਸਕੂਲਾਂ ਨੂੰ 10-20 ਹਜ਼ਾਰ ਗ੍ਰਾਂਟ ਵੀ ਲੈਣੀ ਪੈਂਦੀ ਸੀ ਤਾਂ ਉਹਦੇ ਲਈ ਬਹੁਤ ਮਿੰਨਤਾਂ ਕਰਨੀ ਪਈ, ਤਰਲੇ ਕਰਨੇ, ਪਰ ਅੱਜ ਇੱਦਾਂ ਦਾ ਨਹੀਂ ਹੈ। ਅਸੀਂ ਸਕੂਲਾਂ ਦੇ ਲਈ ਅਲੱਗ ਤੋਂ ਬਜਟ ਰੱਖੇ ਨੇ, ਅਸੀਂ ਖੇਡਾਂ ਦੇ ਲਈ ਅਲੱਗ ਤੋਂ ਬਜਟ ਰੱਖਿਆ ਹੋਇਆ। ਤਾਂ ਅਸੀਂ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ ਨੇ, ਅਸੀਂ ਉਹਨਾਂ ਦੇ ਲਈ ਕੰਮ ਕਰੀਏ। ਦੇਖੋ, ਸਮਾਂ ਲੱਗੂਗਾ, ਹਰ ਚੀਜ਼ ਨੂੰ ਸਮਾਂ ਲੱਗਦਾ, ਪਰ ਸਾਡੀ ਨੀਅਤ ਜਿਹੜੀ ਆ ਉਹ ਬਿਲਕੁਲ ਸਾਫ਼ ਹੈ। ਗੁਰੂ ਮਹਾਰਾਜ ਨੂੰ ਅਰਦਾਸ ਕਰਕੇ ਚੱਲਦੇ ਹਾਂ ਕਿ ਇਹਨਾਂ ਬੱਚਿਆਂ ਦੇ ਲਈ ਅਸੀਂ ਜੋ ਕਰ ਪਾਈਏ, ਇਹਨਾਂ ਲੋਕਾਂ ਦੇ ਲਈ ਅਸੀਂ ਜੋ ਕਰ ਪਾਈਏ, ਬੈਸਟ ਤੋਂ ਬੈਸਟ ਕਰੀਏ, ਤਾਂ ਕਿ ਇਹ ਬੱਚੇ ਜਿਹੜੇ ਦੇਸ਼ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਸਕਣ, ਆਪਣੇ ਮਾਂ-ਬਾਪ ਦਾ, ਆਪਣੇ ਪਿੰਡਾਂ ਦਾ, ਆਪਣੇ ਸ਼ਹਿਰ ਦਾ, ਆਪਣੇ punjab ਦਾ, ਪੂਰੇ ਦੇਸ਼ 'ਚ ਨਾਂ ਗੂੰਜੇ। ਤਾਂ ਇਹ ਤਾਂ ਹੋ ਸਕਦਾ ਜੇ ਅਸੀਂ ਬੱਚਿਆਂ ਦੇ ਨੂੰ ਮਿਲਾਂ ਗਿਲਾਂਗੇ ਲੋਕਾਂ। ਅਸੀਂ ਪਹਿਲਾਂ ਤੁਸੀਂ ਦੇਖੋ ਇਹ ਫਰਕ ਮਿਟਾਉਣਾ ਚਾਹੁੰਦੇ ਹਾਂ। ਪਹਿਲਾਂ ਹੁੰਦਾ ਸੀ ਜੇ MLA ਦੀ ਵਿਜ਼ਿਟ ਹੁੰਦੀ ਸੀ ਤਾਂ ਟੀਚਰਾਂ ਨੂੰ ਭਾਜੜ, ਬੱਚਿਆਂ ਨੂੰ ਭਾਜੜ ਅਤੇ ਐਡਮਿਨਿਸਟ੍ਰੇਸ਼ਨ ਨੂੰ ਭਾਜੜ। ਅਸੀਂ ਉਹ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਇੱਕ ਫਰੈਂਡਲੀ ਜਿਹੜਾ ਮਾਹੌਲ ਬਣਾਉਣਾ ਚਾਹੁੰਦੇ ਹਾਂ ਬੱਚਿਆਂ ਦੇ ਨਾਲ, ਪੇਰੈਂਟਸ ਦੇ ਨਾਲ, ਟੀਚਰਸ ਦੇ ਨਾਲ। ਅਸੀਂ ਇੱਕ ਮਤਲਬ ਟੀਮ ਵਾਂਗੂ ਇੱਕ ਜਿਵੇਂ ਹੱਸਦੇ ਖੇਡਦੇ ਕੰਮ ਕਰਨਾ। ਦੇਖੋ, ਕਮੀਆਂ ਸਾਰਿਆਂ 'ਚ ਨੇ, ਮੇਰੇ 'ਚ ਵੀ ਨੇ, ਸਭ 'ਚ ਹੁੰਦੀਆਂ ਨੇ। ਸੋ ਉਹਨਾਂ ਨੂੰ ਅਸੀਂ ਕਮੀਆਂ ਨੂੰ ਦੂਰ ਕਰਨਾ, ਉਹ ਤਾਂ ਹੋਣਗੀਆਂ ਜੇ ਅਸੀਂ ਇੱਕ ਹੈਲਦੀ ਡਿਸਕਸ਼ਨ ਕਰਾਂਗੇ, ਬੈਠਾਂਗੇ, ਇਹਨਾਂ ਨਾਲ ਪਿਆਰ ਬਣਾਵਾਂਗੇ, ਤਾਂ ਸਾਨੂੰ ਜਿਹੜੀਆਂ ਅੰਦਰੋਂ ਗੱਲਾਂ ਪਤਾ ਲੱਗਣਗੀਆਂ, ਤਾਂ ਸਾਨੂੰ ਅਸੀਂ ਉਹਨਾਂ ਗੱਲਾਂ ਦਾ ਹੱਲ ਕੱਢ ਸਕਾਂਗੇ ਜਿਹੜਾ ਸਾਡਾ ਜੋ ਕਰਨ ਵਾਲਾ। ਸਾਡੇ ਕੋਲ ਬਹੁਤ ਅੱਛੇ ਟੀਚਰਸ ਸਾਹਿਬਾਨ ਨੇ, ਸਕੂਲਾਂ ਦੇ ਵਿੱਚ ਅੱਛਾ ਕੰਮ ਹੋ ਰਿਹਾ ਅਤੇ ਪੜ੍ਹਾਈ ਦੇ ਵਿੱਚ ਅੱਛਾ ਕੰਮ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਸਕੂਲਾਂ ਨੂੰ ਬੈਸਟ ਸਕੂਲ ਬਣਾਈਏ ਤਾਂ ਕਿ ਲੋਕ ਜਿਹੜੇ ਇੱਥੇ ਮਾਣ ਮਹਿਸੂਸ ਕਰਨ ਕਿ ਸਾਡਾ ਬੱਚਾ ਗਵਰਨਮੈਂਟ ਸਕੂਲ 'ਚ ਪੜ੍ਹਦਾ। ਸੋ ਇਹਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ। ਸੋ ਮੁੱਖ ਮੰਤਰੀ ਸਾਹਿਬ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਧੰਨਵਾਦ ਉਹਨਾਂ ਪੇਰੈਂਟਸ ਦਾ ਜਿਹੜੇ ਇੱਥੇ ਪਹੁੰਚੇ ਨੇ, ਸਾਡੇ ਪ੍ਰਸ਼ਾਸਨ ਦੇ ਅਧਿਕਾਰੀ, ਹੋਰ ਸਾਰੇ ਜਿੰਨੇ ਇੱਥੇ ਪਹੁੰਚੇ, ਸਭ ਦਾ ਬਹੁਤ ਬਹੁਤ ਧੰਨਵਾਦ।
Aone Punjabi TV ਦੇ ਲਈ ਬੱਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।